ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਹੋ ਰਿਹਾ ਸੀ ਇੱਕ ਲਾਈਵ ਸ਼ੋਅ ਜਿਸ ਵਿੱਚ ਪਹੁੰਚੇ ਸਨ ਪੰਜਾਬ ਦੇ ਉੱਘੇ ਕਲਾਕਾਰ ਮਾਸਟਰ Saleem ਅਤੇ G Khan. ਦੋਸਤੋ, ਮਾਸਟਰ Saleem ਅਤੇ G Khan ਜਦੋਂ ਸਟੇਜ ਦੇ ਉੱਤੇ ਗਾ ਰਹੇ ਸਨ, ਦੋਨਾਂ ਦਾ ਆਪਸ ਵਿੱਚ ਪੈ ਗਿਆ ਇੱਕ ਪੇਚਾ, ਜਿਸ ਦੇ ਥੋੜੇ ਟਾਈਮ ਦੇ ਬਾਅਦ ਮਾਸਟਰ Saleem ਅਤੇ G Khan ਨੂੰ ਆਪਸ ਵਿੱਚ ਪਾਉਣੀ ਪਈ ਜੱਫੀ। ਤੇ ਦੋਸਤੋ, ਇਹ ਸਭ ਕੁਝ ਰਿਕਾਰਡ ਹੋ ਗਿਆ ਕੈਮਰੇ ਦੇ ਰਾਹੀਂ ਇੱਕ ਵੀਡੀਓ ਦੇ ਵਿੱਚ। ਦੋਸਤੋ, ਇਸ ਵੀਡੀਓ ਦੇ ਉੱਤੇ ਵੀ ਮਾਰਾਂਗੇ ਨਜ਼ਰ, ਤੇ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਅਸੀਂ ਹਰ ਰੋਜ਼ ਇਦਾਂ ਦੀਆਂ ਨਵੀਆਂ ਤੇ ਤਾਜ਼ੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੇ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਆਓ ਦੇਖਦੇ ਹਾਂ ਇਹ ਵੀਡੀਓ।
ਗਲ ਰੁੜਨ ਦੀ ਮਾਲਾ ਜੱਚਦੀ, ਬਾਜੂ ਪਜਾਮਾ ਵਾਲਾ ਲਹਿੰਗਾ ਪਾ ਕੇ, ਲਹਿੰਗਾ ਪਾ ਕੇ, ਲਹਿੰਗਾ ਪਾ ਕੇ, ਲਹਿੰਗਾ ਪਾ ਕੇ, ਲਹਿੰਗਾ ਪਾ ਕੇ।
ਅੱਛਾ, ਮੇਰਾ ਉਹ ਸਿੱਧੇ ਸਿੱਧੇ ਹੀ ਹੈ। ਗਲ ਰੁੰਡਣ ਦੀ ਮਾਲਾ ਜੱਚਦੀ, ਬਾਜੂਆਂ ਪਜਾਮਾ ਵਾਲਾ ਲਹਿੰਗਾ ਪਾ ਕੇ ਗੱਜਦੀ।
ਗਲ ਰੁੜਨ ਦੀ ਮਾਲਾ ਜੱਚਦੀ, ਬਾਜੂਆਂ ਪਜਾਮਾ ਵਾਲਾ ਲਹਿੰਗਾ, ਲਹਿੰਗਾ, ਲਹਿੰਗਾ।
ਨੈਣਾਂ ਵਿੱਚ ਕਹਿਰਾਂ ਦੀ ਲਾਲੀ ਜੇ ਕਾਦੀ।